ਵਿਆਹ ਸ਼ਾਦੀਆਂ ਅਤੇ ਹੋਰ ਵੱਡੇ ਸਮਾਗਮਾਂ ਵਿੱਚ ਕੈਟਰਿੰਗ ਦੇ ਨਾਂ ਤੇ ਭਾਰੀ ਜੀਐਸਟੀ ਚੋਰੀ ਹੋ ਰਹੀ ਹੈ। ਅਕਸਰ ਹੋਟਲ, ਰੈਸਟੋਰੈਂਟ ਅਤੇ ਮੈਰਿਜ ਪੈਲੇਸ ਹਾਲ ਕਿਰਾਏ ਦਾ ਤਾਂ ਬਿੱਲ ਕੱਢ ਦਿੰਦੇ ਹਨ, ਪਰ ਖਾਣ ਪੀਣ ਦਾ ਪੂਰਾ ਹਿਸਾਬ ਨਕਦ ਵਿੱਚ ਹੀ ਨਿਪਟਾ ਲਿਆ ਜਾਂਦਾ ਹੈ। ਆਓ ਜਾਣਦੇ ਹਾਂ ਕਿਵੇਂ ਹੁੰਦੀ ਹੈ ਜੀਐਸਟੀ ਚੋਰੀ। ਕਈ ਥਾਵਾਂ ਤੇ ਗਾਹਕ ਨੂੰ ਹਾਲ ਦਾ ਬਿੱਲ ਤਾਂ ਦੇ ਦਿੱਤਾ ਜਾਂਦਾ ਹੈ, ਪਰ ਖਾਣੇ ਦੇ ਪੈਸੇ ਵੱਖਰੇ ਨਕਦ ਲੈ ਲਏ ਜਾਂਦੇ ਹਨ। ਉਦਾਹਰਨ ਲਈ, ਜੇਕਰ ਕੁੱਲ ਖਰਚਾ 10 ਲੱਖ ਰੁਪਏ ਹੈ, ਤਾਂ ਸਿਰਫ 2 ਤੋਂ 3 ਲੱਖ ਦਾ ਬਿੱਲ ਕੱਢਿਆ ਜਾਂਦਾ ਹੈ ਅਤੇ 7 ਤੋਂ 8 ਲੱਖ ਰੁਪਏ ਕੈਸ਼ ਵਿੱਚ ਲਏ ਜਾਂਦੇ ਹਨ। ਹੈਰਾਨੀ ਵਾਲੀ ਗੱਲ ਇਹ ਹੈ ਕਿ ਕਈ ਗਾਹਕ ਵੀ ਇਸ ਵਿੱਚ ਸਹਿਮਤ ਹੋ ਜਾਂਦੇ ਹਨ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਨੂੰ ਕੁਝ ਸਸਤਾ ਪੈ ਰਿਹਾ ਹੈ। ਅਸਲ ਵਿੱਚ ਇਸ ਨਾਲ ਸਰਕਾਰ ਦੇ ਖਜ਼ਾਨੇ ਨੂੰ ਭਾਰੀ ਨੁਕਸਾਨ ਪਹੁੰਚਦਾ ਹੈ। ਜੀਐਸਟੀ ਅਧਿਕਾਰੀਆਂ ਨੇ ਸਵੀਕਾਰਿਆ ਹੈ ਕਿ ਹੋਟਲਾਂ, ਰੈਸਟੋਰੈਂਟਾਂ ਅਤੇ ਵਿਆਹ ਮਹਿਲਾਂ 'ਚ ਇਸ ਤਰ੍ਹਾਂ ਦੀ ਕਰ ਚੋਰੀ ਆਮ ਹੋ ਗਈ ਹੈ। ਇਸ ਤੇ ਨਕੇਲ ਪਾਉਣ ਲਈ ਸੂਚੀ ਤਿਆਰ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਸਖਤ ਕਾਰਵਾਈ ਕੀਤੀ ਜਾਵੇਗੀ। ਕਈ ਥਾਵਾਂ ਤੇ ਮੈਨੇਜਰ ਆਪਣੇ ਆਪ ਗਾਹਕਾਂ ਨੂੰ ਆਫਰ ਦੇ ਦਿੰਦੇ ਹਨ, ਹਾਲ ਦਾ ਬਿੱਲ ਲੈ ਲਵੋ ਪਰ ਖਾਣੇ ਦੇ ਪੈਸੇ ਨਕਦ ਦਿਓ। ਇਸ ਤਰੀਕੇ ਨਾਲ ਦੋਵਾਂ ਧਿਰਾਂ ਨੂੰ ਫਾਇਦਾ ਹੁੰਦਾ ਹੈ, ਜਦਕਿ ਸਰਕਾਰ ਨੂੰ ਘਾਟਾ ਝੱਲਣਾ ਪੈਂਦਾ ਹੈ। ਅਰਥ ਸ਼ਾਸਤਰੀ ਡਾਕਟਰ ਸੁਰਵੀਰ ਕੌਰ ਦੇ ਅਨੁਸਾਰ ਕੇਟਰਿੰਗ ਸੇਵਾਵਾਂ ਆਤਿਥਯ ਉਦਯੋਗ ਦਾ ਵੱਡਾ ਹਿੱਸਾ ਹਨ। ਜੇ ਇਹਨਾਂ ਦੀ ਬਿਲਿੰਗ ਹੀ ਨਾ ਹੋਵੇ ਤਾਂ ਰਾਜ ਦੀ ਆਮਦਨ ਤੇ ਸਿੱਧਾ ਅਸਰ ਪੈਂਦਾ ਹੈ। ਸਰਕਾਰ ਨੂੰ ਚਾਹੀਦਾ ਹੈ ਕਿ ਨਿਗਰਾਨੀ ਕੜੀ ਕਰੇ ਅਤੇ ਦੋਸ਼ੀਆਂ ਤੇ ਸਖਤ ਕਾਰਵਾਈ ਕਰੇ।